ਇਕਨੋਮਿਸਟ ਚੰਗੇ ਸੀਗੇ ਉਹ ਪਰ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਵਾਲੀ ਮੈਂ ਨਹੀਂ ਸੀ ਉਹ ਕਾਬਲੀਅਤ ਤੇ ਉਹ ਐਕਸੀਡੈਂਟ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਜਾਂਦਾ ਉਲਟਾ ਉਹਨਾਂ ਨੇ ਯੂਨੋ ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਤੇ ਕੋਈ ਜ਼ੁਲਮ ਨਹੀਂ ਹੋਇਆ ਜਦਕਿ ਪੂਰੀ ਦੁਨੀਆ ਨੂੰ ਪਤਾ ਵੀ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕੀ ਹੋਇਆ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੋਏ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ ਜਿਉਂਦਿਆਂ ਨੂੰ ਸਾੜਿਆ ਗਿਆ ਕਿਹ ਕਿਸੇ ਕਿਸੇ ਜਿਹੜੇ ਆ ਮਤਲਬ ਜੁਰਮ ਜਿਹੜੇ ਕੀਤੇ ਗਏ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਖਤਮ ਗੱਲ ਕਰ ਦਿੱਤੀ ਕਿ ਸਿੱਖ ਭਾਰਤ ਦੇ ਕੁਛ ਨਹੀਂ ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਨਾ ਪਹਿਲਾਂ ਕੁਝ ਹੋਇਆ ਨਾ ਹੁਣ ਕੁਝ ਹੋ ਰਿਹਾ ਆ ਹੈਰੀਟੇਜ ਸਟਰੀਟ ਬਣੀ ਆ ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸੱਚਖੰਡ ਜੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ ਉਹਨੂੰ ਸੁੰਦਰ ਇਸ ਤਰ੍ਹਾਂ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ ਕਿ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਸੀਗਾ ਕਿਸੇ ਜਗ੍ਹਾ ਤੇ ਨਹੀਂ ਤੇ ਉਹ ਮਨਮੋਹ ਸਿੰਘ ਉਹਨਾਂ ਨੇ ਆਪਦੇ ਘਰੋਂ ਤਾਂ ਨਹੀਂ ਦਿੱਤਾ ਕੋਈ ਪੈਸਾ ਇਹ ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਪੈਸੇ ਲਾਏ ਹੋਣ ਇਹ ਕੀ ਗੱਲ ਉਹ ਤਾਮਿਲਨਾਡੂ ਦੇ ਕਿਨੇ ਜਾਣਗੇ ਉਸ ਕੌਮ ਨਾਲ ਗਿਨੇ ਜਾਣਗੇ ਸਿੱਖ ਦੇ ਸਿੱਖਾਂ ਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂਗਾ ਨਰਿੰਦਰ ਮੋਦੀ ਨੇ ਕਿਹਾ ਇੱਕ ਜਿਹੜੀਆਂ ਸਮਾਰਟ ਸਿਟੀਆਂ ਬਣਾਉਣੀਆਂ ਨੇ ਉਹਦੇ ਚੰਦਰਸਰ ਸਾਹਿਬ ਦਾ ਵੀ ਨਾਂ ਹੈ ਜੀ ਉਹ ਸਮਾਰਟ ਸਿਟੀ ਬਣਾ ਦੂਗਾ ਤੇ ਕੀ ਆਪਾਂ ਉਹਦੀ ਤਸਵੀਰ ਜਿਹੜੀ ਆ ਅਜਾਇਬ ਘਰ ਦੇ ਵਿੱਚ ਲਾ ਦਾਂਗੇ ਸਿੱਖ ਅਜਾਇਬ ਘਰ ਚ ਕੋਈ ਜਿਹੜੀ ਜਗ੍ਹਾ ਤੇ ਤਸਵੀਰ ਲਾਉਂਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਗੱਲ ਕੀਤੀ ਜਾ ਰਹੀ ਹੈ ਉਹ ਸਿੱਖ ਆ ਜਾਇਬ ਘਰ ਆ ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਵੇ ਔਰ ਡਾਕਟਰ ਮਨਮੋਹਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਤੇ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਵੇ ਜਿਹੜੇ ਸਿੱਖ ਫੜੇ ਗਏ ਜਿਨ੍ਹਾਂ ਨੂੰ ਸਜ਼ਾਵਾ ਹੋਈਆਂ ਉਹਨਾਂ ਨੂੰ ਬਾਅਦ ਵਿੱਚ ਬਰੀ ਕਰ ਦੇ ਉਹਨਾਂ ਦੇ ਕੇਸ ਵਾਪਸ ਲੈਂਦੇ ਫਿਰ ਜਗਦੀਸ਼ ਟਾਇਟਲਰ ਵਰਗੇ ਜਿਹੜੇ ਬੰਦੇ ਨੇ ਸੱਜਣ ਕੁਮਾਰ ਵਰਗੇ ਜਿਹੜੇ ਬੰਦੇ ਨੇ ਉਹਨਾਂ ਨੂੰ ਪਾਰਟੀ ਚੋਂ ਕੱਢ ਦੇ ਉਹਨਾਂ ਨੂੰ ਫਾਂਸੀਆਂ ਦੇ ਉੱਤੇ ਚੜਾਉਂਦੇ ਤੇ ਫਿਰ ਸਾਨੂੰ ਲੱਗਦਾ ਕਿ ਵਾਕਿਆ ਜੀ ਮਨਮੋਹਨ ਸਿੰਘ ਨੇ ਜਾਂ ਕਾਂਗਰਸ ਨੇ ਸਾਡੇ ਪ੍ਰਤੀ ਕੋਈ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਨੇ ਹੀ ਫੈਸਲਾ ਲੈਂਦਾ ਨਾ ਤਸਵੀਰ ਲਗਾਉਣ ਦਾ ਕਿਸੇ ਨੇ ਤਾਂ ਕਹਿ ਨਹੀਂ ਜੇ ਕਿ ਤਸਵੀਰ ਲਗਾਓ ਕਿ ਲੱਗਦਾ ਨਹੀਂ ਫਿਰ ਸ਼੍ਰੋਮਣੀ ਕਮੇਟੀ ਗਲਤ ਟਰੈਕ ਤੇ ਚੱਲ ਗਈ ਸੱਚੇ ਵਾਲੇ ਨੂੰ ਮਾਫੀ ਦਾ ਹੁਕਮ ਜਾਰੀ ਕੀਤਾ ਸੀਗਾ ਕੌਮ ਨੇ ਨਹੀਂ ਮੰਨਿਆ। ਹੂੰ ਜਿਹੜੀਆਂ ਗੱਲਾਂ ਜਾਇਜ਼ ਹੋਣਗੀਆਂ ਉਹਨਾਂ ਦੇ ਉੱਤੇ ਕੌਮ ਜਿਹੜੀ ਨਾਲ ਚੱਲੇਗੀ ਜਿਹੜੀਆਂ ਗੱਲਾਂ ਨਜਾਇਜ਼ ਹੋਣਗੀਆਂ ਕੌਮ ਕਦੀ ਵੀ ਉਸ ਪਾਸੇ ਨਹੀਂ ਤੁਲਾਈ। ਇਸ ਮਾਈਕ ਕਰਕੇ ਆਪਾਂ ਪਾਜ ਮਨਮੋਹ ਸਿੰਘ ਦੀ ਤਸਵੀਰ ਪਿੱਛੇ ਹਟਾ ਰਹੇ ਆ ਉਹਨਾਂ ਦੀ ਵੀ ਤਸਵੀਰ ਨਹੀਂ ਲੱਗਣ ਦਿੱਤੀ ਨਾ ਉਹਨਾਂ ਨੇ ਜਿਸ ਜਗ੍ਹਾ ਤੇ ਉਹਨਾਂ ਯਾਦਗਾਰ ਬਣਿਆ ਹੁਣ ਥੱਲੇ ਤੇ ਬੇਸ਼ੱਕ ਯਾਦਗਾਰ ਬਣਾ ਦਿੱਤੀ ਉਹਨਾਂ ਨੇ ਲੇਕਿਨ ਹੁਣ ਉੱਪਰ ਤੇ ਫੋਟੋ ਫੇਰ ਨਹੀਂ ਲੱਗਣ ਦਿੱਤੀ ਕੀ ਲੱਗਦਾ ਕਿ ਫਿਰ ਉਹ ਜਾਣ ਬੁੱਝ ਕੇ ਫਿਰ ਸ਼ਰੋਮਣੀ ਕਮੇਟੀ ਹੀ ਦੋ ਪਾੜ ਕਰਨ ਦੀ ਕੋਸ਼ਿਸ਼ ਕਰ ਜਿਹੜੀ ਇਹ ਕਰ ਰਹੀ ਹੈ ਜੀ ਬਾਬਾ ਦੀਪ ਸਿੰਘ ਜੀ ਦੇ ਬਰਾਬਰ ਜਾ ਕੇ ਬੈਠ ਗਏ ਉਹਨਾਂ ਦੀ ਗੋਦ 'ਚ ਬਹਿ ਗਏ ਗੁਰੂ ਗੋਬਿੰਦ ਸਿੰਘ ਮਹਾਰਾ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਬਹਿ ਗਏ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਮਹਾਨ ਕ੍ਰਮਨੀਯ ਕਾਲੀਦਲ ਜਾਂ ਹੋਰ ਦੂਸਰੀਆਂ ਪਾਰਟੀਆਂ ਉਹਨਾਂ ਦੀਆਂ ਵੀ ਕਈਆਂ ਜਗ੍ਹਾ ਤੇ ਤਸਵੀਰਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ 84 ਹੋਈ ਹੈ ਤੇ ਬੇਦਬੀ ਵੀ ਹੋਈ ਆ ਬੇਦਬੀ ਦੇ ਤੇ ਸਸਿਆਲ ਨੂੰ ਮਾਫੀ ਵੀ ਦਿੱਤੀ ਆ ਫਿਰ ਉਹ ਕਿੱਥੇ ਜਾਣਗੇ ਤਸਵੀਰਾਂ ਕਿ ਉਹ ਵੀ ਤਸਵੀਰਾਂ ਫਿਰ ਸੋਚੋਗੇ ਕਿ ਰਿਮੂਵ ਹੋਣਗੇ ਉਸ ਜਗ੍ਹਾ ਤੋਂ ਕਿਸੇ ਜਗ੍ਹਾ ਤੋਂ ਕਿਉਂ ਤੇ ਇੰਦਰਾ ਗਾਂਧੀ ਦਾ ਸਮਾਂ ਸੀਗਾ ਉਹਨਾਂ ਨੇ ਆਪਣੇ ਧੱਕੇਸ਼ਾਹੀ ਕਰ ਲਈ ਜਦੋਂ ਸਿੱਖਾਂ ਨੂੰ ਮੌਕਾ ਮਿਲਿਆ ਤੇ ਉਡਾ ਕੇ ਭਰ ਮਾਰੀ ਚੱਕਣੇ ਜਦੋਂ ਸਾਨੂੰ ਮੌਕਾ ਮਿਲੇਗਾ ਤਸਵੀਰਾਂ ਵੀ ਹਟਾਵਾਂਗੇ ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲਾਂਗੇ ਟਕਰ ਲੇਕਿਨ ਟਰਬਨ ਦੇ ਤੇ ਉਹਨਾਂ ਨੇ ਇੱਕ ਮਾਨ ਵਧਾਇਆ ਨਾ ਜੀ ਇੱਕ ਸਿੰਘ ਲੱਗਣਾ ਪਿੱਛੇ ਮਨਮੋਹਨ ਸਿੰਘ ਲੱਗਣਾ ਯੂਐਨ ਐ ਖਲੋ ਕੇ ਉਹਨਾਂ ਨੂੰ ਸਨਮਾਨਿਤ ਕਰਦੀ ਹੋਵੇ ਮੈਂ ਮਨਮੋਹਨ ਸਿੰਘ ਐ ਜੇ ਸਿੱਖ ਐ ਜੇ ਸਿੱਖ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਕਹਿੰਦੇ ਕਿ ਜਿੰਨੇ ਬੰਦੇ ਨੇ 1978 ਤੋਂ ਬਾਅਦ ਜਿੰਨੇ ਸਿੱਖ ਨੇ ਜੇਲਾਂ 'ਚ ਬੰਦ ਨੇ ਡਿਊ ਟੂ ਇੰਦਰਾ ਗਾਂਧੀ ਡਿਊ ਟੂ ਅਕਾਲ ਤਖਤ ਸਾਹਿਬ ਦੇ ਅਟੈਕ ਤੋਂ ਬਾਅਦ ਜਿਨ੍ਹਾਂ ਨੇ ਹਥਿਆਰ ਫੜੇ ਰੋਸ ਦੇ ਵਿੱਚ ਤੇ ਜਿਹੜੇ ਉਹ ਸਰਕਾਰਾਂ ਨੇ ਉਹ ਬੰਦ ਕਰਤੇ ਜੇਲਾਂ 'ਚ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਕਿ ਅਰਹੁ ਗਾਂਧੀ ਹੁਣ ਕਹਿ ਰਹੇ ਨੇ ਕਹਿੰਦੇ ਕਿ ਇਹ ਜਿਹੜੇ ਵੀ ਬੇਗੁਨਾਹ ਸਿੱਖ ਨੌਜਵਾਨ ਜਿਹੜੇ ਨੇ ਲੰਮੇ ਜਤੋਂ ਜੇਲਾਂ ਚ ਕੱਟ ਰਹੇ ਸਨ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਕੀ ਲੱਗਦਾ ਨਹੀਂ ਫਿਰ ਉਹ ਉਹ ਪਸਤਾਪ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਫਿਰ ਜਦੋਂ ਉਹਨਾਂ ਦੀ ਸਰਕਾਰ ਸੀਗੀ 14 ਤੋਂ ਪਹਿਲਾਂ ਉਦੋਂ ਕਿ ਉਹਨਾਂ ਕੱਢਿਆ ਉਦੋਂ ਵੀ ਤੇ ਰਾਹੁਲ ਗਾਂਧੀ ਐਕਟਿਵ ਸੀਗੇ ਜਿਹੜੇ ਬਾਦਲ ਆਪਣੀ ਸਰਕਾਰ ਦੇ ਵਿੱਚ ਜਥੇਦਾਰ ਹਵਾਰਾ ਸਾਹਿਬ ਨੂੰ ਕਾਤਲ ਹਵਾਰਾ ਕਹਿੰਦੇ ਸੀਗੇ ਅੱਜ ਉਹ ਕਹਿੰਦੇ ਨੇ ਬੰਦੀ ਸਿੰਘਾਂ ਨੂੰ ਛੱਡਣਾ ਚਾਹੀਦਾ ਜਦੋਂ ਕੁਰਸੀ ਦੂਰ ਹੋ ਜਾਂਦੀ ਹੈ ਨਾ ਫਿਰ ਕੋਮਾ ਪ੍ਰਤੀ ਜਿਹੜਾ ਮੋਹ ਜਾਗਦਾ ਹੈ ਇਹਨਾਂ ਨਾਲ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਲਗਾਤਾਰ ਹੀ ਵਿਵਾਦ ਵੱਧਾ ਹੋਇਆ ਨਜ਼ਰ ਆ ਰਿਹਾ ਹੈ ਜੇਕਰ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੀ ਤਾਂ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠ ਕੇ ਉਹਨਾਂ ਵੱਲੋਂ ਦੇਸ਼ ਦੀ ਸੇਵਾ ਜਿਹੜੀ ਆ ਉਹ ਕੀਤੀ ਗਈ ਲੇਕਿਨ ਜੂਨ 1984 ਦਾ ਹਜੇ ਵੀ ਜੋ ਦਰਦ ਹੈ ਸਿੱਖ ਕੌਮ ਦੇ ਵਿੱਚ ਵੇਖ ਨੂੰ ਮਿਲ ਰਿਹਾ ਹੈ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਵੱਲੋਂ ਬਹੁਤ ਵਾਰ ਮਾਫੀ ਜਿਹੜੀ ਹੈ ਉਹ ਵੀ ਮੰਗੀ ਜਾ ਚੁੱਕੀ ਹੈ ਲੇਕਿਨ ਕਿਤਨਾ ਕਿਤੇ ਜੋ ਹਾਲਾਤ ਨੇ ਜਾਂ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਜਿਹੜੀ ਲਗਣੀ ਹੈ ਉਸ ਨੂੰ ਲੈ ਕੇ ਹਜੇ ਵੀ ਕਸ਼ਮਕਸ਼ ਚੱਲ ਰਹੀ ਹੈ ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ 6 ਜੂਨ ਉਹ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਨ ਵੀ ਕੋਸ਼ਿਸ਼ ਕਰਾਂਗੇ ਕਿ ਕੀ ਇਸਲ ਦੇ ਵਿੱਚ ਇਹਨੇ ਪਿੱਛੇ ਵਿਵਾਦ ਕੀ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲ ਤੇ ਵਿੱਚ 6 ਜੂਨ ਨਾਮ ਉਦੋਂ ਪਿਆ ਜਦੋਂ ਤੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਔਰ ਭੁਪਿੰਦਰ ਸਿੰਘ 6 ਜੂਨ ਬਣ ਗਿਆ ਲੇਕਿਨ ਹੁਣ ਜਿਹੜਾ ਵਿਵਾਦ ਚੱਲ ਰਿਹਾ ਡਾਕਟਰ ਮਨਮੋਹਨ ਸਿੰਘ ਦਾ ਬਹੁਤ ਵਧੀਆ ਪ੍ਰਧਾਨ ਮੰਤਰੀ ਰਹੇ ਨੇ ਪੰਜਾਬ ਲਈ ਬਹੁਤ ਕੁਝ ਕਰਦੇ ਰਹੇ ਨੇ ਖਾਸ ਤੋ ਅੰਮ੍ਰਿਤਸਰ ਦੇ ਵੀ ਵਾਸੀ ਰਹੇ ਨੇ ਕਿਉਂ ਵਿਵਾਦ ਕਿਉਂ ਰਹਿ ਰਿਹਾ ਉਸ ਪਿੱਛੇ ਜੀ ਫੋਟੋ ਲੈਣ ਨੂੰ ਲੈ ਕੇ ਜੀ ਦੇਖੋ ਪ੍ਰਧਾਨ ਮੰਤਰੀ ਰਹੇ ਨੇ ਉਹ ਦੇਸ਼ ਦੇ ਜੀ ਔਰ ਇੱਕ ਪਾਰਟੀ ਦੇ ਆਗੂ ਵੀ ਰਹੇ ਨੇ ਤੇ ਜਿਹੜੀ ਜਗ੍ਹਾ ਤੇ ਤਸਵੀਰ ਲਾਉਂਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਗੱਲ ਕੀਤੀ ਜਾ ਰਹੀ ਹੈ ਉਹ ਸਿੱਖਾ ਜਾਇਬ ਘਰ ਆ ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਵੇ ਔਰ ਡਾਕਟਰ ਮਨਮੋਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਕਿ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਵੇ ਲੇਕਿਨ ਪੁਪਿੰਦਰ ਜੀ ਸੁਣਨ ਨੂੰ ਮਿਲਦਾ ਹੈ ਕਿ ਜਦੋਂ ਹੈਰਿਟੇਜ ਸਟਰੀਟ ਬਣੀ ਆ ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸਚਕਣਚੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ ਉਹਨੂੰ ਸੁੰਦਰ ਇਸ ਤਰ੍ਹਾਂ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ ਕਿ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਸੀਗਾ ਕਿਸੇ ਜਗ੍ਹਾ ਦੇ ਉੱਤੇ ਨਹੀਂ ਤੇ ਉਹ ਮਨਮੋਹ ਸਿੰਘ ਉਹਨਾਂ ਨੇ ਆਪਦੇ ਘਰੋਂ ਤਾਂ ਨਹੀਂ ਦਿੱਤਾ ਕੋਈ ਪੈਸਾ ਉਥੇ ਸਰਕਾਰ ਦਾ ਪੈਸਾ ਸੀਗਾ ਤੇ ਸਰਕਾਰ ਦੇ ਅੰਡਰ ਆਉਂਦਾ ਹੈ ਪੰਜਾਬ ਵੀ ਫਿਲਹਾਲ ਜਿਹੜਾ ਆ ਕਿ ਉਹ ਭਾਰਤ ਦਾ ਹਿੱਸਾ ਇਸ ਵੇਲੇ ਗਿਨਿਆ ਜਾਂਦਾ ਵਾ ਜਦ ਕਿ 1947 ਤੋਂ ਪਹਿਲਾਂ ਪੰਜਾਬ ਭਾਰਤ ਦਾ ਹਿੱਸਾ ਨਹੀਂ ਸੀਗਾ ਇੱਕ ਵੱਖਰੀ ਸਟੇਟ ਸੀਗੀ ਚਲੋ ਉਸ ਤੋਂ ਬਾਅਦ ਗਿਣਿਆ ਜਾਂਦਾ ਰਿਹਾ ਤੇ ਜੇ ਆਪਦੇ ਦੇਸ਼ ਦੇ ਕਿਸੇ ਕੋਨੇ ਦੇ ਉੱਤੇ ਪ੍ਰਧਾਨ ਮੰਤਰੀ ਨੇ ਪੈਸੇ ਲਾ ਲੇ ਇਟ ਮੀਨਸ ਉਹ ਸਿੱਖਤ ਨਹੀਂ ਹੋ ਜਾਂਦਾ ਜੇ ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਪੈਸੇ ਲਾਏ ਹੋਣ ਤੇ ਕੀ ਗੱਲ ਉਹ ਤਾਮਿਲਨਾਡੂ ਦੇ ਗਿਣੇ ਜਾਣਗੇ ਉਸ ਕੌਮ ਨਾਲ ਗਿਣੇ ਜਾਣਗੇ ਸਿੱਖ ਨੇ ਸਿੱਖਾਂ ਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂਗਾ ਉਹਦੇ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਆਊਗਾ ਕਿਤੇ ਨਾ ਕਿਤੇ ਉਹ ਲਾਊਗਾ ਹੁਣ ਜੇ ਕੱਲ ਨੂੰ ਇਹਨਾਂ ਨੇ ਨਰਿੰਦਰ ਮੋਦੀ ਨੇ ਕਿਹਾ जे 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 कि जेडियां स्मार्ट सिटीयां ਬਣਾਉਣੀਆਂ ਨੇ ਉਹਦਾ ਚੰਦਰਾਸਰ ਸਾਹਿਬ ਦਾ ਵੀ ਨਾਂ ਹੈ ਜੇ ਉਹ 스마트 সিটি ਬਣਾ ਦੂਗਾ ਤੇ ਕੀ ਆਪਾਂ ਉਹਦੀ ਤਸਵੀਰ ਜਿਹੜੀ ਆ ਅਜ਼ਾਇਬ ਘਰ ਦੇ ਵਿੱਚ ਲਾ ਦਾਂਗੇ ਸਿੱਖ ਅਜ਼ਾਇਬ ਘਰ ਚ ਲੇਕਿਨ ਉਸ ਤੋਂ ਬਾਅਦ ਗਿਆਨ ਦਾ ਮਤਲਬ ਕਿ ਪੰਜਾਬ ਲਈ ਦਰਦ ਰੱਖਦੇ ਸਨ ਉਹ ਕਹਿੰਦੇ ਕਿ ਪੰਜਾਬ ਲਈ ਉਹ ਮੈਂ ਜਿੰਨਾ ਕਿ ਵਾਅਦਾ ਰੱਖ ਸਕਾਂ ਉਹਨਾ ਕਰ ਸਕਾਂ ਔਰ ਖਾਸਤੇ ਅੰਮ੍ਰਿਤਸਰ ਦੇ ਵੀ ਵਸਨੀਕ ਸਨ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਐਜੂਕੇਸ਼ਨ ਕੀਤੀ ਅੰਮ੍ਰਿਤਸਰ ਦਾ ਨਾਮ ਵੀ ਕਹਿੰਦੇ ਬਹੁਤ ਰੋਸ਼ਨ ਕੀਤਾ ਕੀ ਲੱਗਦਾ ਨੇ ਇਹ ਚੀਜ਼ਾਂ ਵੀ ਉਪਲਬਧੀਆਂ ਕਿਤੇ ਕੰਮ ਨਹੀਂ ਆਉਂਦੀਆਂ ਕਿ ਜੇਕਰ ਇੱਕ ਬਤੌਰ ਇੱਕ ਸਿੱਖ ਜਿਹੜਾ ਉਹ ਪ੍ਰਾਈਮ ਮਿਨਿਸਟਰ ਸਾਹਮਣੇ ਨਜ਼ਰ ਆਉਂਦਾ ਹੋਵੇ ਨਹੀਂ ਸਿੱਖ ਪ੍ਰਾਈਮ ਮਿਨਿਸਟਰ ਚਲੋ ਉਹਨਾਂ ਨੇ ਪਾਰਟੀ ਨੇ ਉਹਨਾਂ ਦੀ ਨੇ ਬਣਾਇਆ ਵਾ ਵੈਸੇ ਇਹ ਕਿਹਾ ਜਾਂਦਾ ਉਸ ਹਲਕਿਆਂ ਦੇ ਵਿੱਚ ਕਿ ਕਾਮਨ ਕੀ ਉਹਨੂੰ ਕਹਿੰਦਾਂ ਨੇ ਵੀ ਇਕਨੋਮਿਸਟ ਚੰਗੇ ਸੀਗੇ ਉਹ ਪਰ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਵਾਲੀ ਮੈਂ ਨਹੀਂ ਸੀ ਉਹ ਕਾਬਲੀਅਤ ਤੇ ਉਹ ਐਕਸੀਡੈਂਟ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਜਾਂਦਾ ਚਲੋ ਵਧੀਆ ਬੰਦੇ ਸੀਗੇ ਮਾੜੇ ਨਹੀਂ ਸੀਗੇ ਪੜੇ ਲਿਖੇ ਸੀਗੇ ਪਰ ਜੇ ਉਹਨਾਂ ਨੂੰ ਉਹਨਾਂ ਕੋਈ ਉਮੀਦ ਕੀਤੀ ਜਾਵੇ ਇਹ ਸੋਚਿਆ ਜਾਵੇ ਵੀ ਉਹਨਾਂ ਨੇ ਕੁਝ ਕੀਤਾ ਸਿੱਖੀ ਵਾਸਤੇ ਉਹ ਨਹੀਂ ਕੁਝ ਕਰ ਸਕੇ ਉਲਟਾ ਉਹਨਾਂ ਨੇ ਯੂਨੋ ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਤੇ ਕੋਈ ਜ਼ੁਲਮ ਨਹੀਂ ਹੋਇਆ ਜਦਕਿ ਪੂਰੀ ਦੁਨੀਆ ਨੂੰ ਪਤਾ ਵੀ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕੀ ਹੋਇਆ ਪਰ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਨਾ ਕੋਈ ਮਾਰਾ ਹੋਇਆ ਤੇ ਨਾ ਹੀ ਹੁੰਦਾ ਤੇ ਉਹ ਸਾਡੇ ਦਿਲਾਂ ਨੂੰ ਠੇਸ ਵੱਜਦੀ ਏ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੋਏ ਸਾਡੇ ਸਿੱਖਾਂ ਦੇ ਗਰਾਂ ਦੇ ਵਿੱਚ ਟਾਇਰ ਪਾਏ ਗਏ ਜਿਉਂਦਿਆਂ ਨੂੰ ਸਾੜਿਆ ਗਿਆ ਕਿਹ ਕਿਹੇ ਕਿਹੜੇ ਆ ਮਤਲਬ ਜੁਰਮ ਜਿਹੜੇ ਕੀਤੇ ਗਏ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਖਤਮ ਗੱਲ ਕਰ ਦਿੱਤੀ ਕਿ ਸਿੱਖ ਭਾਰਤ ਦੇ ਕੁਛ ਨਹੀਂ ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਨਾ ਪਹਿਲਾਂ ਕੁਝ ਹੋਇਆ ਨਾ ਹੁਣ ਕੁਝ ਹੋ ਰਿਹਾ ਲੇਕਿਨ ਇਹ ਵੀ ਤੇ ਸੀਗਾ ਨਾ ਕਿ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਜੇਕਰ ਇਹ ਤੇ ਯੂਐਨਓ ਦੇ ਵਿੱਚ ਉਹਨਾਂ ਨੇ ਕਿਹਾ ਹੀ ਲੇਕਿਨ ਉਹਨਾਂ ਨੇ ਆਪਣਾ ਵਿਜ਼ਟਰ ਬੁੱਕ ਦੇ ਵਿੱਚ ਲਿਖਿਆ ਸੀਗਾ ਕਿ ਉਸ ਟਾਈਮ ਦੀ ਮਾਫੀ ਮੈਂ ਵੀ ਮੰਨ ਸਕਦਾ ਹਾਂ ਕਿ ਜੇ ਕਿਉਂਕਿ ਜੇਕਰ ਲੋਕ ਮੈਨੂੰ ਕਾਂਗਰਸ ਦੇ ਨਾਲ ਜੋੜਦੇ ਨੇ ਤੇ ਕਾਂਗਰਸ ਨੇ ਇਹ 84 ਕਵਾਈ ਸੀ ਤੇ ਮੈਂ ਵੀ ਅੱਜ ਮਾਫੀ ਮੰਗਦਾ ਕਿ ਇਹ ਚੀਜ਼ ਲੱਗਦਾ ਨਹੀਂ ਵੈਲਿਡ ਸੀਗੀ ਕਿ ਮਾਫੀ ਮੰਗਣੀ ਕਿਉਂਕਿ ਉਹ ਤੋਂ ਲੈ ਕੇ ਹਜੇ ਤੱਕ ਕਿਸੇ ਨੇ ਮਾਫੀ ਵੀ ਨਹੀਂ ਸੀ ਮੰਗੀ ਜਨ ਅੰਤ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਸੀ ਮਨਮੋਹਨ ਦੇਖੋ ਜ਼ੁਬਾਨ ਦੇ ਤੋਂ ਬੋਲ ਦੇਣਾ ਕਿ ਮੈਂ ਮਾਫੀ ਮੰਗਦਾ ਵਾਂ ਉਹਦੇ ਨਾਲ ਸਾਡੇ ਜ਼ਖਮਾਂ ਦੇ ਉੱਤੇ ਕੋਈ ਮਲਮ ਤਾਂ ਨਹੀਂ ਲੱਗੀ ਮਾਫੀ ਦਾ ਮਤਲਬ ਕੀ ਸੀਗਾ ਕਿ ਪਹਿਲੋਂ ਜਿੰਨੇ ਵੀ ਸਿੱਖ 78 ਤੋਂ ਲੈ ਕੇ ਤੇ ਉਸ ਦਰਮਿਆਨ ਜਿਹੜੇ ਸਿੱਖ ਫੜੇ ਗਏ ਜਿਨ੍ਹਾਂ ਨੂੰ ਸਜ਼ਾਵਾ ਹੋਈਆਂ ਉਹਨਾਂ ਨੂੰ ਬਾਅਦ ਜਦ ਬਰੀ ਕਰ ਦੇ ਉਹਨਾਂ ਦੇ ਕੇਸ ਵਾਪਸ ਲੈਂਦੇ ਔਰ ਜਿੰਨਾ ਵੀ ਸੈਂਟਰ ਦੀਆਂ ਏਜੰਸੀਆਂ ਨੇ ਜਾਂ ਪੰਜਾਬ ਪੁਲਿਸ ਨੇ ਨੌਜਵਾਨ ਸਿੱਖ ਜਿਹੜੇ ਮਾਸੂਮ ਜਿਹੜੇ ਬੇਦੋਸ਼ੇ ਉਹਨਾਂ ਦਾ ਸ਼ਿਕਾਰ ਕੀਤਾ ਉਹਨਾਂ ਸਾਰਿਆਂ ਨੂੰ ਸ਼ਹੀਦ ਦਾ ਦਰਜਾ ਦਿੰਦੇ ਉਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਕਹਿੰਦੇ ਵੀ ਸਾਡੇ ਜਿਹੜੇ ਦੇਸ਼ ਵੱਲੋਂ ਤੁਹਾਡੇ ਬੱਚਿਆਂ ਨੂੰ ਨਜਾਇਜ਼ ਮਾਰਿਆ ਗਿਆ ਅਸੀਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ ਫਿਰ ਅਕਾਲ ਤੱਕ ਸਾਹ ਤੇ ਪੇਸ਼ ਹੁੰਦੇ ਵੀ ਸਾਨੂੰ ਸਜ਼ਾ ਲਈ ਜਾਏ ਫਿਰ ਕਿਤੇ ਕੋਮੇ ਸੋਚਦੀ ਫਿਰ ਜਗਦੀਸ਼ ਟਾਈਟਲਰ ਵਰਗੇ ਜਿਹੜੇ ਬੰਦੇ ਨੇ ਸੱਜਣ ਕੁਮਾਰ ਵਰਗੇ ਜਿਹੜੇ ਬੰਦੇ ਨੇ ਉਹਨਾਂ ਨੂੰ ਪਾਰਟੀ ਚੋਂ ਕੱਢ ਦੇ ਉਹਨਾਂ ਨੂੰ ਫਾਂਸੀਆਂ ਦੇ ਉੱਤੇ ਚੜਾਉਂਦੇ ਤੇ ਫਿਰ ਸਾਨੂੰ ਲੱਗਦਾ ਕਿ ਵਾਕਿਆ ਜੀ ਮਨਮੋਹਨ ਸਿੰਘ ਰੇਜ ਜਾਂ ਕਾਂਗਰਸ ਨੇ ਸਾਡੇ ਪ੍ਰਤੀ ਕੋਈ ਗੱਲ ਕੀਤੀ ਹੈ ਅਦਰਵਾਈਜ਼ ਐ ਇੰਨਾ ਜ਼ੁਲਮ ਕਰਕੇ ਤੇ ਦੋ ਵਾਰੀ ਜਾਂ ਤਿੰਨ ਵਾਰੀ ਤੁਸੀਂ ਇਹ ਕਹਿ ਦੋ ਪੀ ਮੈਂ ਮਾਫੀ ਮੰਗਦਾ ਉਹਦੇ ਨਾਲ ਮਾਫੀ ਨਹੀਂ ਦਿੱਤੀ ਜਾ ਸਕਦੀ ਲੇਕਿਨ ਰਾਹੁਲ ਗਾਂਧੀ ਵੀ ਆਉਂਦੇ ਨੇ ਰਾਹੁਲ ਗਾਂਧੀ ਵੀ ਇੱਥੇ ਮੱਥਾ ਟੇਕਦੇ ਨੇ ਸੇਵਾ ਕਰਦੇ ਨੇ ਉਹੀ ਸ਼ਰੋਮਣੀ ਕਮੇਟੀ ਆ ਜਿਹੜੀ ਉਹਨਾਂ ਨੂੰ ਹੱਥਾਂ ਦੇ ਚੁੱਕਦੀ ਆ ਔਰ ਪੂਰੀ ਪ੍ਰੋਟੈਕਸ਼ਨ ਵੀ ਦਿੰਦੀ ਆ ਤੁਹਾਨੂੰ ਲੱਗਦਾ ਨਹੀਂ ਕਿ ਫਿਰ ਉਹ ਜਾਣਬੁੱਝ ਕੇ ਇਹਨੂੰ ਸਿਰਫ ਸਿਰ ਮੁਦਦਾ ਹੀ ਮਣਾਇਆ ਜਾ ਰਿਹਾ ਕਿ ਸਿਰਫ ਇਹ ਮੁੱਦਾ ਹੈ 1984 ਨੂੰ ਲੈ ਕੇ ਜਦੋਂ ਮਰਮੋਨ ਸਿੰਘ ਆਉਂਦੇ ਸਨ ਉਦੋਂ ਵੀ ਇਸੇ ਤਰ੍ਹਾਂ ਹੀ ਉਹਨਾਂ ਦਾ ਵੈਲਕਮ ਜਿਹਾ ਕੀਤਾ ਜਾਂਦਾ ਜੇ ਉਦੋਂ ਇਹਨੇ ਡਿਨਾਈ ਕਰ ਦਿੰਦੇ ਤਾਂ ਸ਼ਾਇਦ ਅੱਜ ਇਹ ਗੱਲ ਇਹਦਾ ਨੌਬਤ ਤੇ ਨਾ ਪਹੁੰਚਦੀ ਦਰਬਾਰ ਸਾਹਿਬ ਇੱਕ ਸਾਂਝਾ ਕੇਂਦਰ ਹੈ ਗੁਰੂ ਘਰ ਆਏ ਨੂੰ ਕਦੀ ਵੀ ਕਿਸੇ ਨੇ ਕੁਝ ਨਹੀਂ ਕਿਹਾ ਗੁਰੂ ਘਰ ਤੋਂ ਆਏ ਨੂੰ ਜਿਹੜਾ ਝੁੱਕ ਕੇ ਆਉਂਦਾ ਨਾ ਉਹਨੂੰ ਮਾਨ ਸਨਮਾਨ ਮਿਲਦਾ ਹੈ ਗੁਰੂ ਘਰ ਤੋਂ ਮਿਲਦਾ ਹੈ ਜੀ ਗੁਰੂ ਘਰ ਦੇ ਉੱਤੇ ਕੋਈ ਵੀ ਸਿੱਖ ਦਾਵਾ ਨਹੀਂ ਕਰ ਸਕਦਾ ਉਹ ਅਕਾਲ ਦਾ ਤਖਤ ਹੈ ਉਹਦਾ ਪਾਤਸ਼ਾਹ ਦਾ ਘਰ ਆ ਹੁਣ ਉੱਥੇ ਕੋਈ ਵੀ ਆਏਗਾ ਉਦਾ ਸਨਮਾਨ ਕੀਤਾ ਜਾਏਗਾ ਉਹਦੇ ਨਾਲ ਪਰਸਨਲ ਦੁਸ਼ਮਣੀ ਜਿਹੜੀ ਹੈ ਨਾ ਉਸ ਜਗ੍ਹਾ ਤੋਂ ਬਾਹਰ ਆ ਉਸ ਜਗ੍ਹਾ ਦੇ ਅੰਦਰ ਕੋਈ ਦੁਸ਼ਮਣੀ ਨਹੀਂ ਸਾਡੀ ਲੇਕਿਨ ਭਪਿੰਦਰ ਜੀ ਇਹ ਸ਼ਰੋਮਣੀ ਕਮੇਟੀ ਨਹੀਂ ਫੈਸਲਾ ਲੈਂਦਾ ਨਾ ਤਸਵੀਰ ਲਗਾਉਣ ਦਾ ਕਿਸੇ ਨੇ ਤਾਂ ਕਹਿ ਨਹੀਂ ਜਾ ਕੇ ਤਸਵੀਰ ਲਗਾਓ ਇਹ ਲੱਗਦਾ ਨਹੀਂ ਫੇ ਸ਼ਰੋਮਣੀ ਕਮੇਟੀ ਗਲਤ ਟਰੈਕ ਤੇ ਚੱਲ ਗਈ ਔਰ ਜਾਣਬੁੱਝ ਕੇ ਸਿੱਖਾਂ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੀ ਹੈ ਸ਼ਰੋਮਣੀ ਕਮੇਟੀ ਜਿਹੜੀ ਜਮਾਦਾਰ ਸਾਡੀ ਇਹ ਜਮਾਤਬੰਦੀ ਦੀ ਨਜ਼ਰ ਆਈ ਸੀ ਕਿਸੇ ਦੇ ਕੋ ਸ਼ਰੋਮਣੀ ਕਮੇਟੀ ਜਿਹੜੀ ਹੈ ਨਾ ਸ਼ਰੋਮਣੀ ਕਮੇਟੀ ਨੂੰ ਇਹ ਤ ਨਹੀਂ ਕਿਹਾ ਜਾ ਸਕਦਾ ਵੀ ਸਾਰੀ ਜਿਹੜੀ ਸ਼ਰੋਮਣੀ ਕਮੇਟੀ ਦੀ ਗੱਲ ਸਾਰੇ ਸਿੱਖ ਮੰਨਣਗੇ ਜਿੱਥੇ ਸ਼ਰੋਮਣੀ ਕਮੇਟੀ ਗਲਤ ਹੋ ਸ਼ਰੋਮਣੀ ਕਮੇਟੀ ਦੀ ਇੱਕ ਛੋਟੀ ਸੰਸਥਾ ਹੈ ਸਭ ਤੋਂ ਵੱਡੀ ਸੰਸਥਾ ਸਾਡੀ ਅਕਾਲ ਤਖਤ ਸਾਹਿਬ ਹੈ ਨਾ ਸਾਡੇ ਜਥੇਦਾਰ ਸਾਹਿਬ ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਸਰਸੇ ਵਾਲੇ ਨੂੰ ਮਾਫੀ ਦਾ ਹੁ ਉਹਨਾਂ ਦੇ ਉੱਤੇ ਕੌਮ ਜਿਹੜੀ ਨਾਲ ਚੱਲੇਗੀ ਜਿਹੜੀਆਂ ਗੱਲਾਂ ਨਜਾਇਜ਼ ਹੋਣਗੀਆਂ ਕੌਮ ਕਦੀ ਵੀ ਉਸ ਪਾਸੇ ਨਹੀਂ ਖਲੋਏਗੀ ਲੇਕਿਨ ਇਸ ਦਾ ਹੱਲ ਕੀ ਨਿਕਲੇਗਾ ਕਿਉਂਕਿ ਜੇਕਰ ਪਹਿਲੀਆਂ ਗੱਲਾਂ ਕੀਤੀਆਂ ਜਾਂ ਤਾਂ ਸ਼ਾਇਦ ਉਸ ਦਾ ਕਿ ਉਸ ਨੂੰ ਕਦੀ ਵੀ ਨਹੀਂ برداشت ਕੀਤਾ ਜਾ ਸਕਦਾ ਹੁਣ ਦੂਸਰੇ ਪਾਸੇ ਅਗਰ ਆਜੋ ਤੁਸੀਂ ਗੱਲ ਕੀਤੀ ਸਰਸਿਆਲੇ ਨੂੰ ਮਾਫੀ ਲੈਣ ਨੂੰ ਲੈ ਕੇ ਉਸ ਤੋਂ ਬਾਅਦ ਬਹੁਤ ਸਾਰੀਆਂ ਬੇਅਦਬੀਆਂ ਵੀ ਹੋਈਆਂ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਦੂਸਰੀਆਂ ਪਾਰਟੀਆਂ ਉਹਨਾਂ ਦੀਆਂ ਵੀ ਕਈਆਂ ਜਗ੍ਹਾ ਦੀਆਂ ਤਸਵੀਰਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ ਕੀ ਫਿਰ ਉਹ ਵੀ ਰਿਮੂਵ ਕੀਤੀਆਂ ਜਾਣਗੀਆਂ ਕਿਉਂਕਿ ਕਾਂਗਰਸ ਕਹਿ ਰਹੀ ਹੈ ਕਿ ਜੇਕਰ ਜੇ 84 ਹੋਈ ਹੈ ਤੇ ਬੇਦਬੀ ਵੀ ਹੋਈ ਆ ਬੇਦਬੀ ਤੇ ਸਸਿਆਲ ਨੂੰ ਮਾਫੀ ਵੀ ਦਿੱਤੀ ਆ ਫਿਰ ਉਹ ਕਿੱਥੇ ਜਾਣਗੇ ਤਸਵੀਰਾਂ ਕਿ ਉਹ ਵੀ ਤਸਵੀਰਾਂ ਫਿਰ ਸੋਚੋਗੇ ਕਿ ਰਿਮੂਵ ਹੋਣਗੇ ਉਸ ਜਗ੍ਹਾ ਤੋਂ ਕਿਸੇ ਜਗ੍ਹਾ ਤੋਂ ਤੁਹਾਨੂੰ ਪਤਾ ਹੈ ਵੀ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ ਤੇ ਅਕਾਲ ਤਖਤ ਸਾਹਿਬ ਸਰਕਾਰੀ ਪੈਸੇ ਦੇ ਨਾਲ ਬਣਿਆ ਸੀਗਾ ਜੀ ਜਦੋਂ ਸਿੰਘਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਢਹਿ ਢੇਰੀ ਦੀ ਕਰ ਦਿੱਤਾ ਸੀਗਾ ਉਹ ਗੱਲ ਤੱਕ ਪਰ ਪਤਾ ਹੋਊਗਾ ਤੇ ਜਦੋਂ ਸਿੰਘਾਂ ਨੂੰ ਮੌਕਾ ਮਿਲੂਗਾ ਜਦੋਂ ਬਾਗਡੋਰ ਸਿੰਘਾਂ ਦੇ ਹੱਥ ਚਾਊਗੀ ਤੇ ਜਿਹੜੀਆਂ ਪਾਪੀਆਂ ਦੀਆਂ ਤਸਵੀਰਾਂ ਲੱਗੀਆਂ ਨੇ ਉਹ ਲਾ ਦੇਤੀਆਂ ਜਾਣਗੀਆਂ ਫਿੰਗਰ ਟਿਪਸ ਤੇ ਕਿਹੜੇ ਕਿਹੜੇ ਹੋ ਗਏ ਨੇ ਜਿਹਦੇ ਜਨਾ ਦੀਆਂ ਤਸਵੀਰਾਂ ਹੋ ਤੇ ਫਕਰੇ ਕੌਮ ਜਿਨ੍ਹਾਂ ਨੂੰ ਦਿੱਤਾ ਸੀ ਉਹ ਕਹਿੰਦੇ ਉਹਨਾਂ ਦੀ ਵੀ ਤਸਵੀਰ ਲਗਣੀ ਚਾਹੀਦੀ ਆ ਨਹੀਂ ਉਹਨਾਂ ਵੇਖੋ ਸ਼ਰੋਣੀ ਕਮੇਟੀ ਤੁਹਾਨੂੰ ਵੀ ਪਤਾ ਵਾ ਕਿ ਬਾਦਲਾਂ ਦੇ ਹੱਥ 'ਚ ਆ ਜਿਹਦੇ ਹੱਥ 'ਚ ਆ ਕਮੇਟੀ ਉਹ ਆਪਣੀ ਮਾਨਾਈ ਕਰ ਸਕਦੇ ਆ ਕੁਝ ਸਮੇਂ ਵਾਸਤੇ ਪਰ ਇਤਿਹਾਸ ਵੀ ਸਿੱਖ ਕੌਮ ਦਾ ਵੇਖਣਾ ਚਾਹੀਦਾ ਹੈ ਕਿ ਜਦੋਂ ਜਦੋਂ ਸਿੱਖਾਂ ਦੇ ਹੱਥਾਂ ਦੇ ਵਿੱਚ ਬਾਗਡੋਰ ਆਈ ਹੈ ਨਾ ਫਿਰ ਉਹਨਾਂ ਨੇ ਆਪਣੇ ਬਦਲੇ ਲਏ ਨੇ ਤੇ ਇੰਦਰਾ ਗਾਂਧੀ ਦਾ ਸਮਾਸੀਗਾ ਉਹਨੇ ਆਪਣੇ ਧੱਕੇਸ਼ਾਹੀ ਕਰ ਲਈ ਜਦੋਂ ਸਿੱਖਾਂ ਨੂੰ ਮੌਕਾ ਮਿਲਿਆ ਤੇ ਉਡਾ ਕੇ ਪਾਰਾ ਮਾਰੀ ਚਿੱਕਣੇ ਜਦੋਂ ਸਾਨੂੰ ਮੌਕਾ ਮਿਲੇਗਾ ਤਸਵੀਰਾਂ ਵੀ ਹਟਾਵਾਂਗੇ ਤੇ ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲਾਂਗੇ ਟਕਰਾਂਗੇ ਕਿਤੇ ਨਾ ਕਿਤੇ ਲੇਕਿਪੋਵਿੰਦਰ ਜੀ ਜਿਨ ਜਿਹੜੇ ਸਾਡੇ ਨਾਇਕ ਸੀਗੇ ਸੰਦੇ ਨਾਇ ਸਿੰਘ ਖਾਲਸਾ ਪੰਡਰਾ ਵਾਲੇ ਉਹਨਾਂ ਦੀ ਤਸਵੀਰ ਨੂੰ ਲੱਗੇ ਵੀ ਬੜੀ ਕੰਟਰੋਵਰਸਲ ਹੋਈ ਜਿਹੜੋ ਥੱਲੇ ਜਿਹੜੀ ਯਾਦਗਾਰ ਬਣੀ ਆ ਜਿਹੜੋ ਤਸਵੀਰ ਲੱਗੀ ਤੁਸੀਂ ਵੀ ਉਸ ਸਮੇਂ ਮੌਕੇ ਤੇ ਸੀਗੇ ਤੁਸੀਂ ਜਵਾਨ ਵੀ ਸੀਗੇ ਉਦੋਂ ਕਹਿੰਦੇ ਸੀ ਕਿ ਫੋਟੋ ਅੰਦਰ ਲੱਗੇਗੀ ਜਿਹੜਾ ਫੋਟੋ ਲਾ ਦਿੱਤੀ ਗਈ ਫਿਰ ਬਾਅਦ ਚ ਗੋਲਕ ਤੇ ਫੋਟੋ ਲਗਾਈ ਗੋਲਕ ਦਾ ਮੂੰਹ ਪਰਲੇ ਬੰਨੇ ਕਰ ਦਿੱਤਾ ਗਿਆ ਕੀ ਲੱਗਦਾ ਕਿ ਫਿਰ ਜਿਸ ਨਾਇਕ ਕਰਕੇ ਆਪਾਂ ਅੱਜ ਮਨਮੋਹਨ ਸਿੰਘ ਦੀ ਤਸਵੀਰ ਪਿੱਛੇ ਹਟਾ ਰਹੇ ਆ ਉਹਨਾਂ ਦੀ ਵੀ ਤਸਵੀਰ ਨਹੀਂ ਲਗਣ ਦਿੱਤੀ ਨਾ ਉਹਨਾਂ ਨੇ ਜਿਸ ਜਗ੍ਹਾ ਤੇ ਉਹਨਾਂ ਯਾਦਗਾਰ ਬਣਿਆ ਹੁਣ ਥੱਲੇ ਤੇ ਬੇਸ਼ੱਕ ਯਾਦਗਾਰ ਬਣਾ ਦਿੱਤੀ ਉਹਨਾਂ ਨੇ ਲੇਕਿਨ ਹੁਣ ਉੱਪਰ ਤੇ ਫੋਟੋ ਫੇਰ ਨਹੀਂ ਸੰਤਾਂ ਦੀ ਲਗਣ ਦਿੱਤੀ ਕੀ ਲੱਗਦਾ ਕਿ ਫਿਰ ਉਹ ਜਾਣ ਬੁੱਝ ਕੇ ਫਿਰ ਸ਼ਰੋਣੀ ਕਮੇਟੀ ਹੀ ਦੋਪਾੜ ਕਤ ਸਾਬ ਤੋਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ 20ਵੀਂ ਸਦੀ ਦੇ 21ਵੀਂ ਸਦੀ ਦੇ ਮਹਾਨ ਸ਼ਹੀਦ ਜਿਹੜਾ 20ਵੀਂ ਸਦੀ ਦੇ ਕਿਹਾ ਗਿਆ ਵਾ ਜੀ ਤੇ ਫਿਰ ਉਸ ਤੋਂ ਬਾਅਦ ਤੇ ਕੁਝ ਰਹਿ ਨਹੀਂ ਨਾ ਜਾਂਦਾ ਹਮ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਦਰਜਾ ਦਿੱਤਾ ਗਿਆ ਵਾ ਤੇ ਫਿਰ ਤਸਵੀਰ ਵਾਲੀ ਤੇ ਕਿਤੇ ਗੱਲ ਹੀ ਨਹੀਂ ਰਹਿ ਜਾਂਦੀ ਹਮ ਤਸਵੀਰ ਲੱਗੇ ਨਾ ਲੱਗੇ ਉਹ ਗੱਲ ਇਸ਼ੂ ਵਕਰਾ ਆ ਉਹ ਬਾਬਾ ਦੀਪ ਸਿੰਘ ਜੀ ਦੇ ਬਰਾਬਰ ਜਾ ਕੇ ਬੈਠ ਗਏ ਉਹਨਾਂ ਦੀ ਗੋਦ 'ਚ ਬਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਬਹਿ ਕੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਮਹਾਨ ਸ਼ਹੀਦ ਦਾ ਦਰਜਾ ਮਿਲ ਗਿਆ ਪਿੱਛੇ ਕੀ ਰਹਿ ਜਾਂਦਾ ਹੈ ਲੇਕਿਨ ਡਾਕਟਰ ਮਨਮੋਹ ਸਿੰਘ ਜੀ ਤੇ ਹੋਗੇ ਡਾਕਟਰ ਮਨਮੋਹ ਸਿੰਘ ਜੀ ਕੀ ਲੱਗਦਾ ਕਿ ਤਸਵੀਰ ਲੱਗ ਸਕਦੀ ਹੈ ਜੇ ਸ਼ਰੋਮਨੀ ਕਮੇਟੀ ਫੇਰ ਦੁਬਾਰਾ ਬਜਟ ਪਾਸ ਕਰ ਦਿੰਦੀ ਹੈ ਕਿ ਹਾਂਜੀ ਜੀ ਇਹ ਤਸਵੀਰ ਲੱਗੇਗੀ ਫਿਰ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਨਜ਼ਰ ਆਏਗਾ ਧੱਕੇਸ਼ਾਹੀ ਨਾ ਚਾਹੇ ਉਹ ਲਾਦਨ ਪਰ ਜੇ ਮਤਲਬ ਸਿੱਖ ਕੋਈ ਵੀ ਜਥੇਬੰਦੀ ਇਸ ਗੱਲ ਨੂੰ ਐਗਰੀ ਨਹੀਂ ਮੇਰਾ ਨਹੀਂ ਖਿਆਲ ਕਿ ਇਸ ਵੇਲੇ ਸ਼ਰੋਮਨੀ ਕਮੇਟੀ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ ਕਿ ਉਹ ਸਿੱਖਾਂ ਦਾ ਵਿਰੋਧ ਚੱਲਣ ਦੇ ਇਹ ਕਾਬਲ ਨਹੀਂ ਹੈਗੇ ਉਹ ਤੇ ਮੇਰਾ ਨਹੀਂ ਖਿਆਲ ਪੀਓ ਲਾਉਣਗੇ ਹੋ ਸਕਦਾ ਵਾ ਵੀ ਕਿਸੇ ਹੋਰ ਨਜੀ ਮਫਾਦ ਵਾਸਤੇ ਉਹਨਾਂ ਨੇ ਚਰਚਾ ਛੇੜੀ ਹੋਵੇ ਇਸ ਤਰ੍ਹਾਂ ਕਰ ਦਈਏ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਸ ਵੇਲੇ ਜਿਹੜੇ ਸਰਨਾ ਸਾਹਿਬ ਨੇ ਦਿੱਲੀ ਵਾਲੇ ਉਹ ਬਹੁਤ ਕਰੀਬੀ ਨੇ ਸੁਖਬੀਰ ਸਿੰਘ ਬਾਦਲ ਦੇ ਤੇ ਸਰਨਾ ਸਾਹਿਬ ਦਾ ਪਸ਼ੋਕੜ ਜਿਹੜਾ ਆ ਉਹ ਕਾਂਗਰਸ ਦੇ ਨਾਲ ਜੁੜਦਾ ਇਹ ਵੀ ਤੁਹਾਨੂੰ ਪਤਾ ਹੀ ਹੈ ਤੇ ਹੋ ਸਕਦਾ ਵਾ ਵੀ ਇਹ ਇਨ ਫਿਊਚਰ ਕਿਤੇ ਜਿਵੇਂ ਹੁਣ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਮਾਫੀ ਮੰਗੀ ਹੈ ਤੇ ਮੈਂ ਉਦੋਂ ਨਹੀਂ ਸੀਗਾ ਜਾਂ ਮੈਂ ਛੋਟਾ ਸੀਗਾ ਜੋ ਵੀ ਆ ਉਸ ਬੰਦੇ ਨੇ ਮਾਫੀ ਮੰਗੀ ਹੈ ਤੇ ਹੋ ਸਕਦਾ ਦਾ ਵੀ ਗਾਂ ਕਿਤੇ ਆਪਣੇ ਇਹ ਚੋਣਾ ਲੈਣ ਦੀ ਕੋਈ ਸਕੀਮ ਨਾ ਬਣਾਉਂਦੇ ਹੋਣ ਇਸ ਕਰਕੇ ਕਿਤੇ ਇਹ ਚੈੱਕ ਕਰਦੇ ਹੋਣ ਕਿ ਕੀ ਕੌਮ ਜਿਹੜੀ ਕੀ ਪ੍ਰਤੀਕਿਰਿਆ ਦਿੰਦੀ ਆ ਕੌਮ ਕਿੰਨਾ ਕਿ ਵਿਰੋਧ ਕਰਦੀ ਆ ਜਾਂ ਕੀ ਹੋ ਸਕਦਾ ਬਾਕੀ ਸਿੱਖ ਕੌਮ ਜਿਹੜੀ ਹੈ ਨਾ ਇਸ ਹੱਕ 'ਚ ਨਹੀਂ ਹੈਗੀ ਜਿੰਨੀ ਵਾਰ ਲੱਗੂਗੀ ਸਿੱਖ ਕੌਮ ਕੋ ਤਸਵੀਰ ਉਹ ਨਹੀਂ ਲੱਗਣ ਦਿੱਤੇ ਤੁਸੀਂ ਰਾਹੁਲ ਗਾਂਧੀ ਨਾਮ ਦੀ ਗੱਲ ਕੀਤੀ ਰਾਹੁਲ ਗਾਂਧੀ ਨੇ ਇਹ ਦੋ ਤਿੰਨ ਵਾਰ ਮਾਫੀ ਮੰਗੀ ਇੱਕ ਜੇ ਤਾਂ ਤੁਸੀਂ ਬਾਹਰ ਦੀ ਗੱਲ ਕੀਤੀ ਹੈ ਅਮਰੀਕਾ ਦੇ ਵਿੱਚ ਇੱਕ ਸਾਬੂ ਸੂਤ ਨੌਜਵਾਨ ਨੇ ਸਵਾਲ ਪੁੱਛਿਆ ਉਹਦਾ ਜਵਾਬ ਵੀ ਉਹਨਾਂ ਨੇ ਦਿੱਤਾ ਕਹਿੰਦੇ ਕਿ ਮੈਂ ਅੱਜ ਵੀ ਉਹਨਾਂ ਦੀ ਰਿਸਪੈਕਟ ਕਰਦਾ ਕੀ ਲੱਗਦਾ ਨਹੀਂ ਕਿ ਜੇ ਇੱਕ ਬਾਪ ਨੇ ਜਾਂ ਇੱਕ ਫਾਦਰ ਨੇ ਜਾਂ ਮਦਰ ਨੇ ਜਾਂ ਗ੍ਰੈਂਡ ਮਦਰ ਨੇ ਜੇ ਗਲਤੀ ਕੀਤੀ ਹੈ ਜੇ ਬੱਚਾ ਜਾਂ ਉਹਨਾਂ ਦਾ ਪੁੱਤਰਾ ਉਹ ਸੁਧਾਰਨਾ ਚਾਹੁੰਦਾ ਹੈ ਕੀ ਉਸ ਨੂੰ ਸੁਧਾਰਨ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਸਾਡੇ ਗੁਰੂ ਸਾਹਿਬ ਤੇ ਕਹਿੰਦੇ ਨੇ ਕਿ ਅਸੀਂ ਮਾਫੀ ਇੱਕ ਮਿੰਟ ਤੋਂ ਪਹਿਲਾਂ ਦੇ ਦੇ ਦਿੰਦੇ ਰੇ ਗੁਰੂ ਸਾਹਿਬ ਨੇ ਤੇ ਹਿੰਦੂਆਂ ਵਾਸਤੇ ਆਪਣਾ ਸੀਸ ਤੱਕ ਜਿਹੜਾ ਉਹ ਕਟਵਾ ਲਿੱਤਾ ਬੜਾ ਕੁਝ ਹਿੰਦੂਆਂ ਵਾਸਤੇ ਕੀਤਾ ਲੇਕਿਨ ਲੱਗਦਾ ਨੇ ਕਿ ਆਪਾਂ ਵੀ ਵੱਡਾ ਦਿਲ ਕਰਕੇ ਕਿਸੇ ਜਗ੍ਹਾ ਤੇ ਮਾਫੀ ਦੇ ਸਕਦੇ ਆ ਜੇ ਹੋ ਸਕੇ ਤਾਂ ਇੰਦਰਾ ਗਾਂਧੀ ਨੂੰ ਮਾਰਨ ਦੀ ਪਹਿਲਾਂ ਵੀ ਕੋਸ਼ਿਸ਼ ਹੋਈ ਹਰਜੀਵ ਗਾਂਧੀ ਨੂੰ ਵੀ ਮਾਰਨ ਦੀ ਕੋਸ਼ਿਸ਼ ਹੋਈ ਰਜੀਵ ਗਾਂਧੀ ਤੋਂ ਬਾਅਦ ਬڑے ਵੱਡੇ ਵੱਡੇ ਲੀਡਰਾਂ ਤੇ ਵੀ ਮੈਂ ਖੜਕੁਆਣੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਕਿ ਆ ਅੱਜ ਤੱਕ ਰਾਹੁਲ ਗਾਂਧੀ ਤੇ ਕਿਸੇ ਸਿੱਖ ਨੇ ਹਮਲਾ ਕੀਤਾ ਕਿਸੇ ਨੇ ਨਹੀਂ ਕੀਤਾ ਰਾਹੁਲ ਗਾਂਧੀ ਨੂੰ ਇਹ ਨਹੀਂ ਕਦੀ ਕਿਹਾ ਵੀ ਮਤਲਬ ਤੇਰੇ ਕੋਲ ਬਦਲਾ ਲਵਾਂਗੇ ਤੇਰੀ ਦਾਦੀ ਦਾ ਕਦੀ ਨਹੀਂ ਕਿਸੇ ਨੇ ਕਿਹਾ ਰਾਹੁਲ ਗਾਂਧੀ ਦਾ ਤੇ ਮੈਟਰ ਹੀ ਨਹੀਂਗਾ ਲੇਕਿਨ ਹੁਣ ਕਮਾਂਡ ਤੇ ਉਹੀ ਕਰ ਰਹੇ ਨਾ ਕਾਂਗਰਸ ਨੂੰ ਜੇਕਰ ਬੇਸ਼ੱਕ ਖੜਗੇ ਸਾਹਿਬ ਪ੍ਰੈਜ਼ੀਡੈਂਟ ਨੇ ਲੇਕਿਨ ਪਿੱਛੇ ਕਮਾਂਡ ਤੇ ਉਹਨਾਂ ਦੀ ਆ ਜਿਸ ਤਰ੍ਹਾਂ ਤੁਸੀਂ ਡਾਕਟਰ ਮਨਮੋਹਨ ਸਿੰਘ ਦਾ ਕਹਿ ਰਹੇ ਕਿ ਉਹ ਇੱਕ ਡਮੀ ਪ੍ਰਾਈਮ ਮਿਨਿਸਟਰ ਸੀ ਲੇਕਿਨ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ ਕਹਿੰਦੇ ਨੇ ਕਿ ਐਸ 400 ਨਾ ਹੁੰਦਾ ਤੇ ਸ਼ਾਇਦ ਜਿਸ ਤਰ੍ਹਾਂ ਦੇ ਹਾਲਾਤ ਬੋਰ ਦੇ ਬਣੇ ਸੀ ਕਿ ਸ਼ਾਇਦ ਹਾਲਾਤ ਬਹੁਤ ਉਹ ਇੱਕ ਪ੍ਰਧਾਨ ਮੰਤਰੀ ਵਧੀਆ ਸੀਗੇ ਇਹਦੇ ਵਿੱਚ ਲੋਕ ਕਹਿੰਦੇ ਨੇ ਵੀ ਵਧੀਆ ਪ੍ਰਧਾਨ ਮੰਤਰੀ ਸੀ ਐਜੇ ਸਿੱਖ ਤੇ ਨਾ ਨਾ ਉਹਨਾਂ ਦੀ ਕੋਈ ਡੇਨ ਹੋਈ ਲੇਕਿਨ ਟਰਬੰਦ ਤੇ ਉਹਨਾਂ ਨੇ ਇੱਕ ਮਾਨਮਤਾ ਹੈ ਨਾ ਜੀ ਇੱਕ ਸਿੰਘ ਲਗਣਾ ਪਿੱਛੇ ਮਨਮੋਹ ਸਿੰਘ ਲਗਣਾ ਯੂਐਨਏ ਖਲੋ ਕੇ ਉਹਨਾਂ ਨੂੰ ਸਨਮਾਨਤ ਕਰਦੀ ਹੋਵੇ ਕਿ ਲੱਗਦਾ ਨਹੀਂ ਪ੍ਰਾਊਡ ਫੀਲ ਹੁੰਦਾ ਅੱਜ ਕੋਈ ਵੀ ਵਿਅਕਤੀ ਜੇਕਰ ਕੈਨੇਡਾ ਤੇ ਯੂਐਨਓ ਨੇ ਉਹਨਾਂ ਨੂੰ ਆਪਣਾ ਸਨਮਾਨ ਦਿੱਤਾ ਐਜੇ ਸਿੱਖ ਤੇ ਨਹੀਂ ਸਨਮਾਨ ਦਿੱਤਾ ਮਨਮੋਹ ਸਿੰਘ ਤੇ ਲਗਾਇਆ ਨਹੀਂ ਮਗਰ ਨਹੀਂ ਮੇਰੀ ਬੇਨਤੀ ਸੁਣੋ ਜੀ ਜੀ ਕੋਈ ਵੀ ਬੰਦਾ ਹੁਣ ਕੋਈ ਡਾਕਟਰ ਆ ਡਾਕਟਰ ਦਾ ਬੇਟਾ ਜਿਹੜਾ ਆ ਉਹ ਡਾਕਟਰ ਕਹਾਵਾਂਗੇ ਉਹਨੂੰ ਆਪਾਂ ਹਾਂ ਡਾਕਟਰ ਦਾ ਬੇਟਾ ਖੁਸ਼ੀ ਕਛਾਈ ਕੋਟ ਪਾਲੇਗਾ ਉਹਦਾ ਵਾਈਟ ਸੈਟੋਸਕੋਪ ਲਾ ਲੇਗਾ ਉਹ ਡਾਕਟਰ ਦੀ ਐਕਟਿੰਗ ਕਰ ਲੇਗਾ ਪਰ ਉਹਨੂੰ ਡਾਕਟਰ ਤੇ ਨਹੀਂ ਕਵਾਂਗੇ ਆਪਾਂ ਕੋਈ ਵੀ ਬੰਦਾ ਹੈ ਕਾਲਾ ਕੋਟ ਪਾਲੇਗਾ ਉਹਦੀ ਆਪਾਂ ਡਿਗਰੀ ਚੈੱਕ ਕਰਕੇ ਹੀ ਉਹਨੂੰ ਵਕੀਲ ਕਵਾਂਗੇ ਨਾ ਤੇ ਠੀਕ ਹੈ ਉਹਨਾਂ ਨੇ ਪੱਗ ਬੰਨ ਲਈ ਪੱਗ ਬੰਨ ਲਈ ਪਰ ਸਿਧਾਂਤ ਜਿਹੜੇ ਨੇ ਨਾ ਸਿੱਖੀ ਸਿਧਾਂਤਾਂ ਤੇ ਚੱਲਦੀ ਏ ਤੁਸੀਂ ਸਿੱਖੀ ਵਾਸਤੇ ਕੀਤਾ ਕੀ ਆ ਮੰਨ ਲਓ ਕੀ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਸਿੱਖੀ ਵਾਸਤੇ ਜਾਨਾਂ ਦਿੱਤੀਆਂ ਉਹੋ ਹੀ ਕਰਨਾ ਚਾਹੀਦਾ ਸੀਗਾ ਜਦੋਂ ਜਦੋਂ ਸਿੱਖੀ ਦੇ ਉੱਤੇ ਔਕੜਾਂ ਆਈਆਂ ਕੌਮ ਦੇ ਉੱਤੇ ਔਕੜਾਂ ਆਈਆਂ ਸਿੱਖਾਂ ਦੇ ਨਾਲ ਖਲੋਣਾ ਚਾਹੀਦਾ ਸੀਗਾ ਪ੍ਰੋਟੈਸਟ ਕਰਨੇ ਚਾਹੀਦੇ ਸੀਗੇ ਜੋ ਕੰਮ ਜੇ ਉਹ ਵਾਕਿਆ ਹੀ ਮਨਮੋਹਨ ਸਿੰਘ ਐਜ਼ ਅ ਸਿੱਖ ਐਜ਼ ਇਹ ਸਿੱਖ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਕਹਿੰਦੇ ਕਿ ਜਿੰਨੇ ਬੰਦੇ ਨੇ 1978 ਤੋਂ ਬਾਅਦ ਜਿੰਨੇ ਸਿੱਖ ਨੇ ਜੇਲ੍ਹਾਂ 'ਚ ਬੰਦ ਨੇ ਡਿਊ ਟੂ ਇੰਦਰਾ ਗਾਂਧੀ ਡਿਊ ਟੂ ਅਕਾਲ ਤਖਤ ਸਾਹਿਬ ਦੇ ਅਟੈਕ ਤੋਂ ਬਾਅਦ ਜਿਨ੍ਹਾਂ ਨੇ ਹਥਿਆਰ ਫੜੇ ਰੋਸ ਦੇ ਵਿੱਚ ਤੇ ਜਿਹੜੇ ਉਹ ਸਰਕਾਰਾਂ ਨੇ ਉਹ ਬੰਦ ਕਰਤੇ ਜੇਲ੍ਹਾਂ ਚੋਂ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਫਿਰ ਅਸੀਂ ਕਹਿਣਾ ਸੀਗਾ ਕਿ ਭਈ ਇਹਨੇ ਇੱਕ ਕੰਮ ਆ ਕੀਤਾ ਹੈ ਇਹਦੀ ਫੋਟੋ ਲਾ ਦਿਓ ਕੋਈ ਗੱਲ ਹੂੰ ਇਸ ਬੰਦੇ ਨੇ ਜਿਹੜੇ ਆ ਮਤਲਬ ਉਹਨਾਂ ਕੋਲੋਂ ਮਾਫੀ ਮੰਗਵਾਈ ਜਿਹੜੇ ਬੰਦਿਆਂ ਨੇ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਸੀਗੇ ਉਹਨਾਂ ਨੂੰ ਸਜ਼ਾ ਦਿਵਾਈ ਇਹ ਕਹਿ ਕੇ ਕਿ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ ਫਿਰ ਅਸੀਂ ਕਹਿਣਾ ਸੀਗਾ ਉਹਨੇ ਤੇ ਪ੍ਰਧਾਨ ਮੰਤਰੀ ਦਾ ਕੰਮ ਕੀਤਾ ਜਿਵੇਂ ਬਾਕੀ ਪ੍ਰਧਾਨ ਮੰਤਰੀ ਕਰਦੇ ਨੇ ਉਹਦੀ ਇੱਕ ਰਾਜਨੀਤਿਕ ਬੰਦਾ ਸੀਗਾ ਸਿੱਖ ਨਾ ਉਹ ਰਾਹੁਲ ਗਾਂਧੀ ਤੇ ਉਹਨਾਂ ਦੀ ਮਨਮੋਹਨ ਸਿੰਘ ਦੀ ਪਛਾਣ ਐਜ਼ ਅ ਪ੍ਰਧਾਨ ਮੰਤਰੀ ਸੀ ਐਜ਼ ਅ ਸਿੱਖ ਨਹੀਂ ਸੀ ਲੇਕਿਨ ਉਹਨਾਂ ਲੋਕੀ ਕਹਿੰਦੇ ਸੀ ਮਿਸਟਰ ਸਿੰਘ ਕਹਿੰਦੇ ਸਨ ਕਿ ਮਿਸਟਰ ਸਿੰਘ ਆ ਗਏ ਆ ਰਹੇ ਨੇ ਮਿਸਟਰ ਸਿੰਘ ਜਾ ਰਹੇ ਨੇ ਕੋਈ ਵੀ ਅਗਰ ਅਸੀਂ ਬਾਹਰ ਦੀ ਅਸੀਂ ਸਪੀਚ ਸੁਣਦੇ ਆ ਮੈਂ ਰਾਹੁਲ ਗਾਂਧੀ ਤੇ ਹਨਾ ਰਾਹੁਲ ਗਾਂਧੀ ਹੁਣ ਕਹਿ ਰਹੇ ਨੇ ਕਹਿੰਦੇ ਕਿ ਇਹ ਜਿਹੜੇ ਵੀ ਬੇਗੁਨਾਹ ਸਿੱਕੇ ਨੌਜਵਾਨ ਜਿਹੜੇ ਨੇ ਲੰਮੇ ਜਦੋਂ ਜੇਲਾਂ ਚ ਕੱਟ ਰਹੇ ਸਨ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਕੀ ਲੱਗਦਾ ਨਹੀਂ ਫਿਰ ਉਹ ਉਹ ਪਸਤਾ ਤਾਪ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਫਿਰ ਜਦੋਂ ਉਹਨਾਂ ਦੀ ਸਰਕਾਰ ਸੀਗੀ 14 ਤੋਂ ਪਹਿਲਾਂ ਉਦੋਂ ਕਿ ਉਹਨਾਂ ਕੱਢਿਆ ਉਦੋਂ ਵੀ ਤੇ ਰਾਹੁਲ ਗਾਂਧੀ ਐਕਟਿਵ ਸੀਗੇ ਉਦੋਂ ਵੀ ਰਾਜਨੀਤੀ ਦੇ ਵਿੱਚ ਐਕਟਿਵ ਸੀਗੇ ਉਹ ਤਾਂ ਸਿਰਫ ਇੱਕ ਪੋਲ ਪੋਲਿਟੀਕਲ ਵਨ ਡਾਟਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸਿਰਫ ਦੇਖੋ ਅੱਜ ਤੇ ਬਾਦਲ ਵੀ ਬੜੀਆਂ ਗੱਲਾਂ ਕਰਦੇ ਨੇ ਜਿਹੜੇ ਬਾਦਲ ਆਪਣੀ ਸਰਕਾਰ ਦੇ ਵਿੱਚ ਜਥੇਦਾਰ ਹਵਾਰਾ ਸਾਹਿਬ ਨੂੰ ਕਾਤਲ ਹਵਾਰਾ ਕਹਿੰਦੇ ਸੀਗੇ ਅੱਜ ਉਹ ਕਹਿੰਦੇ ਨੇ ਬੰਦੀ ਸਿੰਘਾਂ ਨੂੰ ਛੱਡਣਾ ਚਾਹੀਦਾ ਜਦੋਂ ਕੁਰਸੀ ਦੂਰ ਹੋ ਜਾਂਦੀ ਹੈ ਨਾ ਫਿਰ ਕੋਮਾ ਪਰਤੀ ਜਿਹੜਾ ਮੋਹ ਜਾਗ ਪੈਂਦਾ ਇਹਨਾਂ ਲੋਕਾਂ ਲੇਕਿਨ ਰਾਜੋਵਾਨਾ ਸਾਹਿਬ ਦੇ ਤੇ ਨਾਲ ਹਮੇਸ਼ਾ ਖਲੋਤੇ ਰਹੇ ਤੁਸੀਂ ਤੁਸੀਂ ਖਲੋਤੇ ਹੋ ਰਾਜੋਵਾਨਾ ਸਾਹਿਬ ਨਾਲ ਦੇ ਨਾਲ ਜੀ ਅਸੀਂ ਦੇਖੋ ਜਿੰਨੇ ਜਿਨ੍ਹਾਂ ਨੇ ਵੀ ਕੋਮਾ ਵਾਸਤੇ ਇੱਕ ਮਿੰਟ ਵੀ ਕੱਢਿਆ ਇੱਕ ਪਾਲਵੀ ਚੱਲ ਕੇ ਗਈ ਖੋਵਾ ਸੀ ਉਹਨਾਂ ਸਾਰਿਆਂ ਦਾ ਸਤਿਕਾਰ ਲੇਕਿਨ ਉਹ ਕਾਲੀ ਦਲ ਨੂੰ ਫੁੱਲ ਸਪੋਰਟ ਕਰਦੀ ਨੂੰ ਕਹਿੰਦੇ ਸੀ ਕਾਲੀ ਦਲ ਦੇ ਨਾਲ ਆ ਫਿਰ ਮਤਲਬ ਸਾਰੀ ਸਿੱਖ ਕੌਮ ਫਿਰ ਕਾਲੀ ਦਲ ਦੇ ਨਾਲ ਫਿਰ ਆਜੇ ਕਿਉਂਕਿ ਜਸਪੰਦ ਦੀ ਬੇਦਬੀ ਉਹਨਾਂ ਨੇ ਕਰਵਾਈਆਂ ਨੇ ਤਿੰਨ ਕਾਲੀ ਦਲ ਬਣੇ ਨੇ ਕਿਹੜੇ ਕਾਲੀ ਦਲ ਦੇ ਨਾਲ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਉਹ ਸਿਸਟਰ ਨਾਲ ਕਰਾਉਂਦੀ ਸ਼੍ਰੋਮਣੀ ਕਮੇਟੀ ਨਾਲ ਕਰਾਉਂਦੀ ਹੈ ਜੀ ਮੇਰੀ ਬੇਟੀ ਸੁਣੋ ਜੀ ਸ਼ਾਇਦ ਤੁਸੀਂ ਜੇਲ੍ਹ ਦੇ ਵਿੱਚ ਨਹੀਂ ਗਏ ਕਦੀ ਤੁਸੀਂ ਵੇਖੀ ਨਹੀਂ ਜੇਲ੍ਹ ਮੈਂ ਜੇਲ੍ਹ ਦੇ ਵਿੱਚ ਗਿਆ ਹਾਂ ਜੇਲ੍ਹ ਦੇ ਵਿੱਚ ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਨਹੀਂ ਪਹੁੰਚਦੀ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ ਜੇਲ੍ਹ ਦੇ ਵਿੱਚ ਤੁਹਾਨੂੰ 10 ਤੋਂ 15 ਮਿੰਟ ਟੈਲੀਫੋਨ ਤੇ ਗੱਲ ਕਰਨ ਦੇ ਮਿਲਦੇ ਨੇ ਦਸਾਂ 15 ਮਿੰਟਾਂ ਦੇ ਵਿੱਚ ਤੁਹਾਨੂੰ ਪਿਕਚਰ ਕਲੀਅਰ ਨਹੀਂ ਹੁੰਦੀ ਕੀ ਹੋ ਰਿਹਾ ਬੰਦਾ ਜੀ ਅੱਜ ਕੱਲ ਤਾਂ ਸਿਰਫ 5 ਸੈਕਿੰਡ ਦੀ ਗੱਲ ਹੈ ਕਿਸੇ ਨੂੰ ਪਚਾਉਣੀ ਆ ਵੈਸੇ ਤੇ 2 ਸੈਕਿੰਡ ਦੇ ਵਿੱਚ ਕੋਈ ਗੱਲ ਪਹੁੰਚ ਜਾਂਦੀ ਆ ਵਰਲਡ ਵਾਰ ਵਾਰ ਲੱਗਣੀ ਸੀ ਕਿ ਤਿੰਨ ਤਿੰਨ ਸੈਕਿੰਡਾਂ ਦੇ ਵਿੱਚ ਵਾਰ ਲੱਗੀ ਪਟਾਕੇ ਚੱਲੇ ਆ ਬਸ ਠਾ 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 ਤੇ ਉਸ ਤੋਂ ਬਾਅਦ ਸਾਰਾ ਕੰਮ ਹੋ ਗਿਆ ਤੁਹਾਨੂੰ ਲੱਗਦਾ ਨਹੀਂ ਕਿ ਇਹ ਏਡੀ ਵੱਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ ਪਟਾਕੇ ਤੇ ਚੱਲੇ ਬਾਰਡਰ ਏਰੀਆ ਤੇ ਹਾਂਜੀ ਬਾਹਰ ਦੇਆਂ ਨੂੰ ਕਿਵੇਂ ਪਤਾ ਲੱਗਾ ਜਿਹੜੇ ਅੱਗੇ ਯੂਪੀ ਚ ਨੇਵਾਰ ਕਿਤਰਾ ਉਹਨਾਂ ਨੂੰ ਪਤਾ ਲੱਗਾ ਮੀਡੀਆ ਰਾਹੀਂ ਜਾਂ ਸਕਿੰਟਾਂ ਚ ਪਤਾ ਲੱਗਾ ਨਾ ਕਿ ਸੈਕਿੰਡ ਕਿਹੜਾ ਮੀਡੀਆ ਜਿਹੜਾ ਕਹਿੰਦਾ ਸੀਗਾ ਆਪਾਂ ਲਾਹੌਰ ਤੇ ਕਬਜ਼ਾ ਕਰ ਲਿਆ ਜਿਹੜਾ ਕਹਿੰਦਾ ਕਰਾਚੀ ਤਬਾਹ ਕਰਤੀ ਬੰਦਰਗਾਹ ਤਬਾਹ ਕਰਤੀ ਫਰਾਨੀ ਜਗ੍ਹਾ ਤੇ ਕਬਜ਼ਾ ਕਰ ਉਹ ਮੀਡੀਆ ਝੂਠਾ ਮੀਡੀਆ ਜਿਹੜਾ ਬੰਦਾ ਜੇਲ੍ਹ 'ਚ ਹੈ ਨਾ ਉਹਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਮੈਂ ਇਸ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ ਵੀ ਉਹ ਕਿਹਨਾਂ ਦੇ ਨਾਲ ਨੇ ਕਿਹਨਾਂ ਦੇ ਨਾਲ ਨਹੀਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਲੇਕਿਨ ਇਨ ਫਿਊਚਰ ਜੇਕਰ ਉਹ ਆ ਕੇ ਕਹਿੰਦੇ ਨੇ ਕਿ ਹਾਂਜੀ ਸਾਨੂੰ ਸ਼ਰਮ ਨਹੀਂ ਕਰਦੀ ਤੁਹਾਨੂੰ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਫਿਰ ਕਰੋ ਕਿ ਨਾਲ ਫਿਰ ਉਹ ਉਹ ਇਕੱਲੇ ਕਹਿੰਦੇ ਨੇ ਜਿਹੜੇ ਬਾਕੀ ਜਿਹੜੇ ਨੇ ਉਹਨਾਂ ਦੇ ਨਾਲ ਫਿਰ ਮਤਲਬ ਕਿ ਫਿਰ ਇੱਥੇ ਵੀ ਤੇ ਦੋ ਪਹਾੜ ਹੀ ਹੋ ਗਏ ਨਾ ਫਿਰ ਕੌਮ ਦੇਖੋ ਇਹ ਲੱਗਦਾ ਨਹੀਂ ਕਿ ਫਿਰ ਇਸੇ ਇਸੇ ਗੱਲ 'ਤੇ ਸਾਰੀ ਕੌਮ ਸਾਡੀ ਬકરી-ਬકરી ਨਜ਼ਰ ਆਂਦੀ ਹੈ ਉਹ ਇੱਕ ਕਹਾਵਤ ਹੈ ਨਾ ਕਿ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਰ ਦੇਣਾ ਹਾਰੇ ਇਹ ਹਾਲਾਤ ਦੇ ਬਿਲਕੁਲ ਤੁਹਾਡੇ ਕਹਿਣ ਮੁਤਾਬਕ ਬਣੇ ਨਹੀਂ ਪਰ ਜਦੋਂ ਕੌਮ ਦੇਤੇ ਕੋਈ ਵੱਡੀ ਭੀੜ ਪੈਦੀ ਹੈ ਇਹ ਕੌਮ ਫਿਰ ਇਕੱਠੀ ਹੋ ਜਾਂਦੀ ਹੈ ਜਿਵੇਂ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ ਉਦੋਂ ਗੱਲ ਤੇ ਡਾਕਟਰ ਮਨਮੋਹਨ ਸਿੰਘ ਦੀ ਹੈ ਨਾ ਤੇ ਮਨਮੋਹਨ ਸਿੰਘ ਦੀ ਤਸਵੀਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਇਕਜੁੱਟੀਆਂ ਇੱਕ ਜਥੇਬੰਦੀ ਨੇ ਵੀ ਕਿਹਾ ਜਿਹੜੀਆਂ ਗਰਾਊਂਡ ਲੈਵਲ ਤੇ ਵਿਚਰਦੀਆਂ ਨੇ ਕਿ ਨਹੀਂ ਲੱਗਣੀ ਚਾਹੀਦੀ ਕਿਸੇ ਜਥੇਬੰਦੀ ਦੇ 10 ਮੈਂਬਰ ਨੇ ਉਹਨੇ ਵੀ ਇਹਦਾ ਵਿਰੋਧ ਕੀਤਾ ਕਿਸੇ ਜਥੇਬੰਦੀ ਦਾ 5000 ਬੰਦਾ 10000 ਬੰਦਾ 50000 ਬੰਦੇਆਂ ਬੜੀਆਂ ਜਥੇਬੰਦੀਆਂ ਨੇ ਸਾਰਿਆਂ ਨੇ ਇੱਕ ਸੁਰ ਦੇ ਵਿੱਚ ਨਾ ਕੀਤੀ ਏ ਔਰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਰਾਜਵਾਨਾ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਕਿ ਇਹ ਤਸਵੀਰ ਨਹੀਂ ਲੱਗਣੀ ਚਾਹੀਦੀ ਹਾਂਜੀ ਉਸ ਤੋਂ ਬਾਅਦ ਹੀ ਸ਼ਰਮਨੀ ਕਮੇਟੀ ਬੈਕਫੁੱਟ ਤੇ ਨਜ਼ਰ ਆਈ ਫਿਰ ਜਿਹੜੇ ਅੰਦਰ ਬੈਠੇ ਉਹਨਾਂ ਨੇ ਵੀ ਤੇ ਬਿਆਨ ਦਿੱਤਾ ਨਾ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਤੁਸੀਂ ਕਹਿੰਦੇ ਕਿ ਇਨਪੁਟ ਨਹੀਂ ਮਿਲਦੀ ਇਨਪੁਟ ਤੇ ਹਰ ਇੱਕ ਚੀਜ਼ ਦੀ ਮਿਲ ਹੀ ਜਾਂਦੀ ਹੈ ਉਹ ਇਨਪੁਟ ਜਿਹੜੀ ਸਾਰੀ ਨਹੀਂ ਮਿਲਦੀ ਭਾਈ ਸਾਹਿਬ ਅੰਦਰ ਦੇ ਹਾਲਾਤ ਜਿਹੜੇ ਨਾ ਸ਼ਾਇਦ ਮੈਂ ਚਲੋ ਗਿਆ ਤੇ ਮੈਂ ਦੋ ਵਾਰ ਹੀ ਆ ਗਿਆ ਵੀ ਘੱਟ ਸਮੇਂ ਵਾਸੀ ਹਾਂ ਪਰ ਪਤਾ ਪੂਰਾ ਪਤਾ ਨਹੀਂ ਲੱਗਦਾ ਕਿ ਬਾਹਰ ਕੀ ਹੋ ਰਿਹਾ ਹੈ ਫਿਰ ਉਹਨਾਂ ਨੂੰ ਕੀ ਪਤਾ ਕਹੋ ਜੀ ਮਤਲਬ ਉਹਨਾਂ ਦੀ ਜਸਤੀ ਬਣ ਜਾਂਦੀ ਹੈ ਫੋਟੋ ਨਾਲ ਦੀ ਫਿਰ ਕਿਸਤਾਂ ਦਾ ਰਹੇਗਾ ਜੀ ਫਿਰ ਆਪਾਂ ਵਿਰੋਧ ਕਰਾਂਗੇ ਜੀ ਆਪਾਂ ਸਾਰੀ ਸਾਰੇ ਇਕੱਠੇ ਸਾਰੀਆਂ ਜਥੇਬੰਦੀਆਂ ਜਿਵੇਂ ਸਾਡੇ ਵੱਡੇ ਆਗੂ ਸਹਿਬਾਨ ਨੇ ਉਹ ਜਿਤਨਾ ਦੇ ਉਹ ਕਹਿਣਗੇ ਕਿ ਕਿਤਰਾ ਚੱਲਣਾ ਹੈ ਉਤਨਾ ਆਪਾਂ ਉਹਨਾਂ ਦੇ ਮਗਰ ਚੱਲ ਪਾਂਗੇ ਜੀ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਬੜੇ ਵਿਵਾਕੀ ਦੇ ਨਾਲ ਜਵਾਬ ਦਿੱਤੇ ਨੇ ਤੁਸੀਂ ਆਪਣਾ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਇਹ ਸੰ ਭਪਿੰਦਰ ਸਿੰਘ 6 ਜੂਨ ਜਿਨ੍ਹਾਂ ਵੱਲੋਂ ਸਾਫ਼ ਦੋਤੇ ਕਿਹਾ ਗਿਆ ਕਿ ਡਾਕਟਰ ਮਨਮੋਹ ਸਿੰਘ ਦੀ ਤਸਵੀਰ ਨੂੰ ਲੈ ਕੇ ਇਸੇ ਵੀ ਤਰ੍ਹਾਂ ਨਾਲ ਸਿੱਕਾ ਜਾਰੀਕਰਨ ਦੇ ਵਿੱਚ ਨਹੀਂ ਲਗਣ ਦਿੱਤੀ ਜਾਵਗੀ ਬੇਸ਼ੱਕ ਡਾਕਟਰ ਮਨਮੋਹਨ ਸਿੰਘ ਸਰਦਾਰ ਸਾਹਿਬ ਲੇਕਿਨ ਉਹਨਾਂ ਵੱਲੋਂ ਸਿੱਕਾ ਵਸਤੇ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਜਿਸ ਵਿੱਚ ਉਹਨਾਂ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਬਣੀ ਹੁੰਦੀ ਕਿ ਉਹਨਾਂ ਦੀ ਤਸਵੀਰ ਜਿਹੜੀ ਆ ਉਹ ਲੱਗ ਪਾਉਂਦੀ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਨੇ ਉਹਨਾਂ ਦਾ ਜੋ ਕਾਡ ਕਾਰਡ ਹੈ ਜਾਂ ਜੋ ਪ੍ਰਧਾਨ ਮੰਤਰੀ ਦੇ ਤੌਰ ਤੇ ਰਹੇ ਨੇ ਉਹਨਾਂ ਨੂੰ ਮਿਸਟਰ ਸਿੰਘ ਦੇ ਨਾਮ ਤੋਂ ਹਮੇਸ਼ਾ ਜਾਣਿਆ ਜਾਂਦਾ ਰਿਹਾ ਔਰ ਯੂਐਨਓ ਦੇ ਵਿੱਚ ਤੱਕ ਉਹਨਾਂ ਨੂੰ ਬਹੁਤ ਸਨਮਾਨ ਜਿਹੜਾ ਉਹ ਕੀਤਾ ਜਾਂਦਾ ਰਿਹਾ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਦੇ ਨੇ 3-4 ਵਾਰ ਮਾਫੀ ਜੜੀ ਆ ਉਹ ਜੂਨ 1984 ਦੇ ਉਸ ਵੇਲੇ ਦੇ ਜੋ ਸਾਾਕਾ ਹੋਇਆ ਸੀਗਾ ਉਸ ਨੂੰ ਲੈ ਕੇ ਜਾਂ ਕਤਰੋਗਾਰਦ ਜਿਹੜੀ ਹੋਈ ਸੀਗੀ ਉਹਨੂੰ ਲੈ ਕੇ ਮੰਗੀਆਂ ਲੇਕਿਨ ਕਿਤਨਾ ਕਿਤੇ ਅੱਜ ਵੀ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਜ ਦੁੱਖ ਜੜਾਇਆ ਉਹ ਵੀ ਅੰਦਰ ਚ ਜੂੜ ਕੇ ਬੈਠੀ ਹੋਏ ਜਿਸ ਕਰਕੇ ਹਜੇ ਤੱਕ ਕਾਂਗਰਸ ਨੂੰ ਮਾਫ ਨਹੀਂ ਕਰ ਪਾਇਆ ਹੁਣ ਵੇਖਣਾ ਹੋਵੇਗਾ ਕਿ ਭੋਵੇਖ ਵਿੱਚ ਫੌਮਨੀ ਕਮੇਟੀ ਅਗਰ ਇਹ ਤਸਵੀਰ ਲਗਾਉਂਦੀ ਤੇ ਕਿਸ ਤਰ੍ਹਾਂ ਦਾ ਵਿਰੋਧ ਜੜਾ ਹੈ ਉਹਨਾਂ ਨੂੰ ਵੇਖਣਾ ਪੈ ਸਕਦਾ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਇਸ ਖਾਸ ਮੌਕੇ 'ਤੇ ਦੇ ਹੋਇਆ ਧੰਨਵਾਦ